ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਆਏ ਸਤਿਗੁਰ ਪਰਉਪਕਾਰੀ ਜੀ ਜੀਵਾਂ ਦੇ ਉਧਾਰ ਦੇ ਲਈ। ਦਾਤਾ ਵਿਛੜੀਆਂ ਰੂਹਾਂ ਦੇ ਵਪਾਰੀ ਜੀ ਪਰਉਪਕਾਰ ਦੇ ਲਈ। ਸੜਦੀ ਪੁੱਜਦੀ ਦੁਨੀਆ ਵਿੱਚ ਜਦ ਪਾਪ ਜ਼ੁਲਮ ਵੱਧ ਜਾਂਦੇ, ਸੱਚ ਨੂੰ ਰੋਕਣ ਝੂਠੇ ਦੀ ਹੈ ਪਿੱਠ ਨੂੰ ਥੱਪ ਥਪਾਂਦੇ। ਉਸ ਸਮੇਂ ਕੁੱਲ ਮਾਲਿਕ ਝੋਲਾ ਪਹਿਨ ਮਨੁੱਖ ਦਾ ਆਂਦੇ, ਪਾਖੰਡਾਂ ਤੋਂ ਬਾਹਰ ਨੇ ਕੱਢਦੇ ਸੱਚਾ ਨਾਮ ਜਪਾਂਦੇ। ਹੁੰਦੇ ਸਤਿਗੁਰ ਰੂਹਾਂ ਦੇ ਉਧਾਰੀ ਜੀ ਜੀਵਾਂ ਦੇ ਉਧਾਰ ਦੇ ਲਈ। ਆਏ ਸਤਿਗੁਰ ਪਰਉਪਕਾਰੀ ਜੀ ਜੀਵਾਂ ਦੇ ਉਧਾਰ ਦੇ ਲਈ। ਕੁੱਲ ਦੁਨੀਆ ਦਾ ਵਾਲੀ ਸਤਿਗੁਰ ਮਾਤ ਲੋਕ ਤੇ ਆਇਆ। ਪਰਮ ਪਿਤਾ ਸ਼ਾਹ ਸਤਿਨਾਮ ਜੀ ਚਰਨ ਜਗਤ ਤੇ ਪਾਇਆ। ਜਨਮਾਂ ਤੋਂ ਜੋ ਵਿਛੜੀਆਂ ਰੂਹਾਂ ਨੇ ਹੈ ਆ ਕੇ ਸ਼ੁਕਰ ਮਨਾਇਆ। ਹੈ ਧੰਨ ਭਾਗ ਸਾਡੇ ਦਾਤਾ ਜੀ ਨੇ ਚਰਨੀ ਲਾਇਆ। ਦੀਦ ਕਰਕੇ ਹੈ ਚੜ੍ਹਦੀ ਖੁਮਾਰੀ ਜੀ ਪਰਉਪਕਾਰ ਦੇ ਲਈ। ਆਏ ਸਤਿਗੁਰ ਪਰਉਪਕਾਰੀ ਜੀ ਜੀਵਾਂ ਦੇ ਉਧਾਰ ਦੇ ਲਈ। ਸਤਿਗੁਰ ਮੁਰਸ਼ਿਦ ਜੀ ਨੇ ਸਰਬ ਸ਼੍ਰੇਸ਼ਟ ਮਿਸ਼ਨ ਬਣਾਇਆ। ਆਟਾ ਗੁੜ ਖੰਡ ਘਿਓ ਮਿਰਚਾਂ ਕੱਪੜਾ ਲੱਤਾ ਨਾ ਮਾਇਆ। ਨਾ ਕੋਈ ਚੰਦਾ ਗੋਲਕ ਪਰਚੀ ਨਾ ਲੈਂਦੇ ਸਰਮਾਇਆ। ਸਿੱਧਾ ਰਾਹ ਸੱਚਖੰਡ ਜਾਣ ਦਾ ਜਾਵੇ ਮੁਫਤ ਬਤਾਇਆ। ਮੇਰੇ ਮੌਲਾ ਤੇਰੀ ਲੀਲਾ ਹੈ ਨਿਆਰੀ ਜੀ ਜੀਵਾਂ ਦੇ ਉਧਾਰ ਦੇ ਲਈ। ਆਏ ਸਤਿਗੁਰ ਪਰਉਪਕਾਰੀ ਜੀ ਜੀਵਾਂ ਦੇ ਉਧਾਰ ਦੇ ਲਈ। ਪਿੰਡਾਂ ਸ਼ਹਿਰਾਂ ਘਰ ਘਰ ਜਾ ਕੇ ਨਾਮ ਦਾ ਢੋਲ ਵਜਾਇਆ। ਮੰਜ਼ਿਲ ਤੋਂ ਭਟਕੇ ਜੀਵਾਂ ਨੂੰ ਪਿਆਰ ਨਾਲ ਸਮਝਾਇਆ। ਆਪਸ ਦੇ ਵਿੱਚ ਮਿਲ ਕੇ ਰਹਿਣਾ ਕਰਨਾ ਪ੍ਰੇਮ ਸਿਖਾਇਆ। ਸੱਚਾ ਸੌਦਾ ਸਰਲ ਤੇ ਸਿੱਧਾ ਸੱਚਾ ਨਾਮ ਜਪਾਇਆ। ਕੱਟੀ ਜਨਮ ਮਰਨ ਦੀ ਬਿਮਾਰੀ ਜੀ ਪਰਉਪਕਾਰ ਦੇ ਲਈ। ਆਏ ਸਤਿਗੁਰ ਪਰਉਪਕਾਰੀ ਜੀ ਜੀਵਾਂ ਦੇ ਉਧਾਰ ਦੇ ਲਈ।
ਸਤਿਨਾਮ ਜੀ ਪਿਆਰੇ ਦਾਤਾ ਕੀ ਕੀ ਉਸਤਤ ਗਾਈਏ। ਸਾਡੇ ਤੇ ਅਹਿਸਾਨ ਕਰੋੜਾਂ ਕਿਹੜੇ ਕਿਹੜੇ ਗਿਣਾਈਏ। ਕਿਹੜੇ ਰੁੱਖ ਦੀ ਕਲਮ ਬਣਾਈਏ, ਸਿਆਹੀ ਕਿੱਥੋਂ ਲਿਆਈਏ। ਛੋਟਾ ਮੂੰਹ ਤੇ ਗੱਲ ਹੈ ਵੱਡੀ, ਮੁਖ ਤੋਂ ਕਹਿ ਨਾ ਪਾਈਏ। ਕੁੱਲ ਮਾਲਕ ਤੋਂ ਮੀਤ ਬਲਿਹਾਰੀ ਜੀ, ਜੀਵਾਂ ਦੇ ਉਧਾਰ ਦੇ ਲਈ। ਆਏ ਸਤਿਗੁਰ ਪਰਉਪਕਾਰੀ ਜੀ, ਜੀਵਾਂ ਦੇ ਉਧਾਰ ਦੇ ਲਈ। ਦਾਤਾ ਵਿਛੜੀਆਂ ਰੂਹਾਂ ਦੇ ਵਪਾਰੀ ਜੀ, ਪਰਉਪਕਾਰ ਦੇ ਲਈ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।